ਇਹੀ ਚੀਜ਼ ਸਮਝ ਨਹੀਂ ਆ ਰਹੀ ਕਿ ਇੱਕ ਪਾਸੇ ਤਾਂ ਕੇਂਦਰ ਸਰਕਾਰ, ਖਾਸ ਤੌਰ ਤੇ ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਕਹਿੰਦੇ ਨੇ, ਉਹਨਾਂ ਬਾਰੇ ਪ੍ਰੋਜੈਕਸ਼ਨਸ ਇਹ ਕਰਦੀ ਹੈ ਬੀਜੇਪੀ ਔਰ ਕਈ ਵਾਰੀ ਜਿਹੜਾ ਗੋਦੀ ਮੀਡੀਆ ਹੈ ਕਿ ਜੀ ਇਹ ਤਾਂ ਹੁਣ ਵਰਲਡ ਲੀਡਰ ਨੇ, ਇਹਨਾਂ ਬਿਨਾਂ ਤਾਂ ਦੁਨੀਆ ਨਹੀਂ ਚੱਲਦੀ ਹੈਗੀ। ਇੱਕ ਪਾਸੇ ਤਾਂ ਤੁਸੀਂ ਆਪਦੇ ਬਾਰਡਰ ਨਹੀਂ ਰੋਕ ਪਾ ਰਹੇ ਹੈਗੇ, ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹ ਅੰਦਰ ਆ ਰਹੇ ਨੇ। ਦੂਜੇ ਪਾਸੇ ਜਿਹੜੇ ਕੋਈ ਸਾਥੀ ਇੱਥੋਂ ਤੁਹਾਡੇ ਪਿਛਲੇ 10 ਸਾਲ ਦੇ ਵਾਅਦਿਆਂ ਕਰਕੇ, ਜਦੋਂ ਕਹਿੰਦੇ ਸੀ ਕਿ 2 ਕਰੋੜ ਲੋਕਾਂ ਨੂੰ ਨੌਕਰੀ ਦੇ ਦਿਆ ਕਰਾਂਗੇ, 15-15 ਲੱਖ ਸਾਰਿਆਂ ਦੇ ਖਾਤੇ 'ਚ ਆ ਜਾਊਗਾ, ਉਹ ਤੋਂ ਡਿਸਟ੍ਰੈਸ ਹੋ ਕੇ, ਉਹ ਤੋਂ ਮਾਯੂਸ ਹੋ ਕੇ ਜੇ ਲੋਕ ਆਪਦੀ ਰੋਜ਼ੀ ਰੋਟੀ ਵਾਸਤੇ ਬਾਹਰ ਅਮਰੀਕਾ, ਕੈਨੇਡਾ ਚੱਲ ਜਾਂਦੇ ਨੇ, ਤੇ ਉੱਥੇ ਜਦੋਂ ਉੱਥੋਂ ਵਾਪਸ ਡਿਪੋਰਟ ਕਰਦੇ ਨੇ ਤੇ ਉਦੋਂ ਇਹਨਾਂ ਦੇ ਜਿਹੜੇ ਫੋਰਨ ਐਕਸਟਰਨਲ ਅਫੇਅਰਸ ਮਿਨਿਸਟਰ ਨੇ ਜੈ ਸ਼ੰਕਰ, ਉਹ ਉਹਨਾਂ ਦਾ welcome ਕਰਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਨਾ ਉਸ ਪਾਸੇ ਕਾਮਯਾਬ ਹੋ ਰਹੇ ਨੇ ਤੇ ਨਾ ਉਸ ਪਾਸੇ ਕਾਮਯਾਬ ਹੋ ਰਹੇ ਨੇ। ਸੋ ਮੇਰੀ ਇਹਨਾਂ ਨੂੰ ਬੇਨਤੀ ਇਹ ਹੈ ਕਿ ਮੋਦੀ ਸਾਹਿਬ, ਪ੍ਰਧਾਨ ਮੰਤਰੀ ਜੀ, ਤੁਸੀਂ ਔਰ ਬੀਜੇਪੀ ਨੂੰ ਖਾਸ ਤੌਰ ਤੇ, ਕਿ ਤੁਸੀਂ ਜੇ ਤਾਂ ਇਹਨਾਂ ਬੰਦਿਆਂ ਨੇ ਇੱਥੋਂ ਕਿਸੇ ਮਜਬੂਰੀ ਦੇ ਵਿੱਚ ਗਏ, ਉੱਥੇ ਜਾ ਕੇ ਰੋਜ਼ੀ ਰੋਟੀ ਕਮਾ ਰਹੇ ਨੇ, ਕਿਸੇ ਇਲੀਗਲ ਗਲਤ ਐਕਟੀਵਿਟੀ ਦੇ ਵਿੱਚ ਹੈ ਨਹੀਂ ਗੇ, ਕੋਈ ਕ੍ਰਾਈਮ ਉੱਥੇ ਕੀਤਾ ਨਹੀਂ ਹੈਗਾ, ਮਿਹਨਤ ਮੁਸ਼ੱਕਤ ਕਰਕੇ ਜੇ ਆਪਦੇ ਪਰਿਵਾਰਾਂ ਦੇ ਪੇਟ ਪਾਲ ਰਹੇ ਨੇ ਔਰ ਯੂਐਸ ਦੀ ਇਕਨੋਮੀ ਦੇ ਵਿੱਚ ਜੇ ਹਿੱਸਾ ਪਾ ਰਹੇ ਨੇ, ਤੇ ਉਹਨਾਂ ਨੂੰ ਤਾਂ ਟਰੰਪ ਨਾਲ ਗੱਲ ਕਰਕੇ, ਜਿਹਨੂੰ ਤੁਸੀਂ ਆਪਦਾ ਪਰਮ ਮਿੱਤਰ ਕਹਿੰਦੇ ਹੋ, ਲੰਗੋਟੀਆ ਯਾਰ ਕਹਿੰਦੇ ਹੋ, ਉਹਨੂੰ ਤਾਂ ਉਨੀ ਗੱਲ ਕਰਕੇ ਤਾਂ ਉਹਨਾਂ ਨੂੰ ਕਹਿ ਲਓ ਵੀ ਭਾਈ ਇਹਨਾਂ ਬੰਦਿਆਂ ਨੂੰ ਤਾਂ ਨਾ ਭੇਜੋ। ਹਾਂ, ਜੇ ਕੋਈ ਕਿਸੇ ਦਾ ਕ੍ਰਿਮੀਨਲ ਟਰੈਕ ਰਿਕਾਰਡ ਹੈ, ਉਹਨਾਂ ਨੂੰ ਭੇਜ ਦਿਓ, ਉਰੇ ਪੰਜਾਬ ਦੀ ਜੇਲ੍ਹ ਦੀ ਹਵਾ ਖਾਣ ਉਹੋ ਜਿਹੇ ਬੰਦੇ, ਤੇ ਫਿਰ ਬੰਦੇ ਦੇ ਪੁੱਤ ਬਣਨਗੇ ਉਹ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਵੀ ਅਸੀਂ ਕਰਨਾ ਕੀ ਹੈ।